ਭਾਗ 34ਵਾਂ। ਕਹਾਣੀ ਹੈ ਅਣਵਿਆਹੀ ਮਾਂ। ਸੁਖਵੀਰ ਆਪਣੇ ਸਹੁਰੇ ਜਾਣਾ ਚਾਹੁੰਦੀ ਸੀ, ਪਰ ਉਸ ਦਾ ਪਿਓ ਨਹੀਂ ਜਾਣ ਦਿੰਦਾ। ਇੱਕ ਦਿਨ ਸੁਖਵੀਰ ਨੇ ਆਪਣੇ ਪਾਪਾ ਨੂੰ ਕਿਹਾ ਕਿ ਪਾਪਾ, ਮੈਨੂੰ ਮੇਰੇ ਸਹੁਰੇ ਘਰ ਹੀ ਛੱਡ ਆਓ, ਮੈਂ ਇੱਥੇ ਕਿੰਨਾ ਕੁ ਸਮਾਂ ਬੈਠੀ ਰਹਾਂਗੀ। ਬਾਕੀ ਬੇਬੇ ਤਾਂ ਮੇਰਾ ਬਹੁਤ ਕਰਦੀ ਆ, ਉਹ ਤਾਂ ਵਿਚਾਰੀ ਹਰ ਰੋਜ਼ ਫੋਨ ਕਰਦੀ ਆ, ਅਖੇ ਤੂੰ ਆ ਜਾ, ਮੇਰਾ ਇਕੱਲੀ ਦਾ ਚਿੱਤ ਨਹੀਂ ਲੱਗਦਾ। ਸੂਬੇਦਾਰ: ਮੇਰਾ ਚਿੱਤ ਨਹੀਂ ਮੰਨਦਾ ਪੁੱਤ ਤੈਨੂੰ ਉੱਥੇ ਭੇਜਣ ਨੂੰ। ਨਾਲੇ ਭਿੰਦਰ ਵੇਖ ਲਾ, ਹਰ ਰੋਜ਼ ਦਾਰੂ ਪੀਂਦਾ, ਬਾਕੀ ਇੱਕ ਵਾਰੀ ਵੀ ਉਹ ਤੈਨੂੰ ਲੈਣ ਵਾਸਤੇ ਨਹੀਂ ਆਇਆ। ਜੇ ਉਹਦੇ ਵਿੱਚ ਅਣਖ ਆ ਤਾਂ ਆਪਾਂ ਵੀ ਅਣਖ ਰੱਖੀਏ, ਨਹੀਂ ਅਗਲਾ ਕਹੂਗਾ ਇਹਨਾਂ ਤੋਂ ਧੀ ਨਹੀਂ ਸਾਂਭੀ ਗਈ, ਜਿਹੜਾ ਇਹ ਆਪ ਹੀ ਛੱਡਣ ਆ ਗਿਆ। ਕੋਲ ਬੈਠੀ ਮਾਂ ਬੋਲੀ, ਲੈ ਵੇਖ ਲਾ, ਧੀਆਂ ਵਿੱਚ ਕਿੰਨੀ ਸਿਆਣਪ ਆ ਜਾਂਦੀ ਆ, ਆਪਦਾ ਚੰਗਾ ਮਾੜਾ ਸੋਚਣ ਲੱਗ ਪੈਂਦੀਆਂ। ਸੁਖਵੀਰ ਪੁੱਤ, ਤੈਨੂੰ ਅਸੀਂ ਉਸ ਨਰਕ ਵਿੱਚ ਦੁਬਾਰਾ ਨਹੀਂ ਭੇਜਦੇ, ਕੋਈ ਗੱਲ ਨਹੀਂ, ਜੇ ਭਿੰਦਰ ਅਣਖ ਰੱਖਦਾ ਤਾਂ ਰੱਖਣ ਦੇ। ਸੁਖਵੀਰ: ਨਹੀਂ ਮਾਂ, ਗੱਲ ਇਕੱਲੇ ਭਿੰਦਰ ਦੀ ਹੁੰਦੀ ਤਾਂ ਮੈਂ ਕਦੇ ਨਾ ਜਾਂਦੀ, ਪਰ ਹੁਣ ਮੈਨੂੰ ਆਪਣੀ ਸੱਸ ਦੀ ਵੀ ਫਿਕਰ ਆ, ਉਹਦੇ ਗੋਡੇ ਦੁਖਦੇ ਆ, ਕੰਮ ਕਿਵੇਂ ਕਰਦੀ ਹੋਵੇਗੀ। ਨਾਲੇ ਹੁਣ ਮੈਨੂੰ ਭਿੰਦਰ ਦੀ ਕੋਈ ਪਰਵਾਹ ਨਹੀਂ, ਮੈਂ ਆਪਣਾ ਟਾਈਮ ਪਾਸ ਕਰ ਹੀ ਲਿਆ ਕਰਨਾ। ਬਾਕੀ ਜੱਸੀ ਹੈਗੀ ਆ ਮੇਰਾ ਦਿਲ ਲਵਾਉਣ ਵਾਸਤੇ। ਬੇਬੇ ਨੂੰ ਕਹਿ ਕੇ ਮੈਂ ਟਿਊਸ਼ਨ ਪੜ੍ਹਾਉਣ ਲੱਗ ਜਾਣਾ, ਬੱਚਿਆਂ ਨਾਲ ਮਨ ਹੋਰ ਦਾ ਹੋਰ ਹੋ ਜਾਇਆ ਕਰਨਾ। ਮਾਂ ਨੇ ਆਪਣੇ ਘਰ ਵਾਲੇ ਨੂੰ ਕਿਹਾ ਕਿ ਇੱਕ ਵਾਰੀ ਵੇਖ ਲਾ ਤੋਰ ਕੇ, ਇਹਦਾ ਚਿੱਤ ਉੱਥੇ ਲੱਗਦਾ ਤਾਂ ਆਪਾਂ ਨੂੰ ਕੀ ਇਤਰਾਜ਼ ਆ, ਤੂੰ ਆਪ ਛੱਡ ਆ ਇਹਨੂੰ। ਸੂਬੇਦਾਰ: ਮੈਂ ਤਾਂ ਉੱਥੇ ਕਦੇ ਗਿਆ ਨਹੀਂ, ਸੱਚ ਪੁੱਛੇਂ ਤਾਂ ਮੇਰਾ ਭੋਰਾ ਚਿੱਤ ਨਹੀਂ ਕਰਦਾ ਇਹਨੂੰ ਛੱਡ ਕੇ ਆਉਣ ਨੂੰ। ਸੁਖਵੀਰ ਨੂੰ ਛੱਡ ਵੀ ਆਏ ਤਾਂ ਇਹਨੇ ਫਿਰ ਬਿਮਾਰ ਹੋ ਜਾਣਾ, ਮੂੰਹ ਵੇਖ ਲਾ ਇਹਦਾ ਕਿਵੇਂ ਹੋਇਆ ਪਿਆ, ਜਿਵੇਂ 100 ਸਾਲ ਦੀ ਬਿਮਾਰ ਹੋਵੇ। ਪਰ ਸੁਖਵੀਰ ਨੇ ਜਿੱਦ ਕੀਤੀ ਕਿ ਮੈਂ ਉੱਥੇ ਹੀ ਜਾਣਾ, ਤਾਂ ਮਾਂ ਪਿਓ ਛੱਡਣ ਲਈ ਤਿਆਰ ਹੋ ਗਏ। ਸੁਖਵੀਰ ਖੁਸ਼ ਸੀ, ਇਹ ਖੁਸ਼ੀ ਖੌਰੇ ਕਿਸ ਗੱਲ ਦੀ ਸੀ। ਅੱਜ ਦੀ ਕਹਾਣੀ ਇੱਥੇ ਤੱਕ ਹੀ, ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ, ਹੱਥ ਜੋੜ ਕੇ ਬੇਨਤੀ ਆ। ਤੇ ਮੇਰੀ ਸਟੋਰੀ ਨੂੰ ਵੀ ਪੂਰਾ ਸੁਣਿਆ ਕਰੋ, ਕਮੈਂਟ ਵੀ ਕਰਿਆ ਕਰੋ। ਉਸ ਦੇ ਲਈ thank you.